ਦੇਖੋ ਬਈ, ਕਿਹੜਾ ਪਸੰਦ ਆ ਸੂਟ।
ਬਾਈ, ਸੂਟ ਮਿਲ ਜਾਂਦੇ ਹੈਗੇ?
ਆਇਓ ਬਾਈ, ਸੂਟਾਂ ਦੀ ਦੁਕਾਨ ਹੀ ਆਇਓ।
ਅੱਛਾ, ਦਿਖਾਈ ਯਾਰ ਵਧੀਆ ਜਿਹੇ ਕੋਈ ਸੂਟ।
ਸੂਟ ਵਾਧੂ, ਕਿੰਨੇ ਮਰਜ਼ੀ ਲੈ ਲਓ ਸੂਟ।
ਅੱਛਾ।
ਸੂਟ ਬਾਈ, ਬੈਠੋ ਇੱਥੇ, ਬਹਿ ਕੇ ਦੇਖੋ।
ਹਾਂ, ਬਹਿ ਗਏ ਜੀ।
ਆਰਾਮ ਨਾਲ ਬਹਿ ਕੇ ਦੇਖੋ। ਦੱਸੋ ਕਿੰਨੇ ਕਾਲਾ ਲੈਣਾ ਸੂਟ?
ਕਿੰਨੀ ਕੁ ਰੇਂਜ ਤੋਂ ਸਟਾਰਟ ਆ ਬਾਈ?
ਆਪਣੇ ਕੋਲੇ 500 ਤੋਂ 400 ਤੋਂ ਸਟਾਰਟ ਹੈਗੀ।
ਅੱਛਾ।
ਹਾਂ, ਕਿੰਨੇ ਮਰਜ਼ੀ ਕੁਆਲਿਟੀ ਸਾਰੀ ਟੌਪ ਹੈ।
ਇਹਦੀ ਕੁਆਲਿਟੀ ਕੁਆਲਿਟੀ ਕਿਵੇਂ ਹੈਗੀ?
ਤੈਨੂੰ ਮੈਂ ਦਿਖਾਉਣਾ ਸੂਟ, ਦਿਖਾਉਣਾ ਵਧੀਆ।
ਵਧੀਆ ਦਿਖਾ ਦੇ ਬਾਈ।
ਸੂਟ ਦਿਖਾਉਂਦੇ ਟੌਪ ਦਾ ਹੀ ਖੋਲੂ ਫਿਰ ਤੈਨੂੰ।
ਮੰਨ ਲਓ ਵੀ ਆਹ ਤਿਉਹਾਰ ਤਿਉਹਰ ਤੇ ਦੇਣ ਵਾਸਤੇ ਕੁੜੀਆਂ ਕੰਜਕਾਂ ਲਈ।
ਬਾਜ਼ਾਰ ਨਾਲੋਂ ਬਹੁਤ ਰੇਟਾਂ ਦਾ ਫਰਕ ਹੈ।
ਆਹ ਦੇਖ ਬਈ, ਸੂਟ ਦੇਖ ਪਹਿਲਾਂ, ਮਸਲੀਨ ਦਾ ਸੂਟ ਹੈਗਾ ਦੇਖ, ਨਾਲ ਮਸਲੀਨ ਦਾ ਦੁਪੱਟਾ ਇਹਦੇ।
ਅੱਛਾ।
ਦੇਖ ਸੂਟ।
ਸੂਟ ਤਾਂ ਠੀਕ ਹੈ ਬਾਈ। ਇਹ ਕਿੰਨੇ?
ਠੀਕ ਨਹੀਂ, ਕੱਪੜਾ ਵੀ ਠੀਕ ਹੈ ਇਹਦਾ, ਕੱਪੜਾ ਦੇਖ ਤੂੰ।
ਹਾਂ ਹਾਂ।
ਆਹ ਦੁਪੱਟਾ ਇਹਦੇ ਨਾਲ ਕੱਟ ਵਰਕ ਦਾ ਦੁਪੱਟਾ ਮਸਲੀਨ ਦਾ।
ਅੱਛਾ।
ਦੋਸਤੋ, ਪਿਓਰ ਕੱਪੜੇ ਜਮਾ ਦੇਖ ਸਕਦੇ ਹੋ।
ਆਹ ਦੇਖ, ਮਸਲੀਨ ਦਾ ਦੁਪੱਟਾ ਨਾਲ ਕੱਟ ਵਰਕ ਵਾਲਾ।
ਹਾਂ।
ਤੈਨੂੰ ਦੋ ਤਿੰਨ ਡਿਜ਼ਾਈਨ ਹੋਰ ਦਿਖਾਉਣਾ ਵਾ ਵਧੀਆ ਟੌਪ ਦੇ। ਇਹ ਚ ਰੰਗ ਹੈਗੇ ਨੇਗੇ, ਰੰਗ ਜਿਵੇਂ ਆਹ ਰੰਗ ਹੈਗਾ ਮਸਟਰਡ ਕਲਰ।
ਅੱਛਾ, ਰੰਗ ਦਿਖਾ ਦੇ। ਅੱਛਾ, ਸਾਰੀ ਵੈਰਾਈਟੀ ਨਵੀਂ ਹੈ ਬਾਈ?
ਸਾਰੀ ਨਵੀਂ ਆ ਬਈ, ਫਰੈਸ਼ ਮਾਲ ਹੈ ਜਮਾ।
ਅੱਛਾ, ਇਹ ਕਿੱਥੇ ਮਿਲਣਗੇ ਬਾਈ ਆਪਾਂ ਨੂੰ?
ਹਾਂ, ਇਹ ਇੱਥੇ ਮਿਲਣਗੇ ਤੁਹਾਨੂੰ।
ਇਹ ਕਿਹੜੀ ਦੁਕਾਨ ਤੇ ਹੈ?
ਇਹ ਦੁਕਾਨ ਦਾ ਵੀਰੇ ਵੀਰ ਰਮਦਾਸ ਦੇ ਡੇਰੇ ਕੋਲੇ ਦੁਕਾਨ ਹੈ ਤੇ ਨਾਲ ਗਲੀ ਮੁੜਦੀ ਹੈ, ਡਾਕਟਰ ਗੁਰਪ੍ਰੀਤ ਦੇ ਘਰ ਨੂੰ ਜਾਂਦੀ ਹੈ। ਇਹ ਲੋਕੇਸ਼ਨ ਹੈ ਦੁਕਾਨ ਦੀ।
ਆਹ ਲਓ, ਆਹ ਸੂਟ ਦੇਖੋ ਤੁਸੀਂ।
ਅੱਛਾ।
ਸੂਟ ਦੇਖੋ, ਇਹ ਤੁਹਾਨੂੰ ਮਾਨਸਾ ਮਿਲਣਗੇ 25-2500 ਦੇ, 3-3000 ਦੇ।
ਬਾਈ, ਇਹਦਾ ਰੇਟ, ਕੀਮਤ ਕਿੰਨੀ ਹੈ ਬਾਈ?
ਰੇਟ ਇਹਦਾ ਘੱਟੋ ਘੱਟ ਲਾਵਾਂਗੇ ਤੁਹਾਨੂੰ 500 ਰੁਪਿਆ।
500 ਰੁਪਿਆ।
500 ਰੁਪਿਆ, ਕੱਟ ਵਰਕ ਦਾ ਦੁਪੱਟਾ ਨਾਲ ਆ ਦੇਖੋ।
ਅੱਛਾ, ਬਹੁਤ ਵਧੀਆ ਸੂਟ ਆ ਬਾਈ।
ਪਿਓਰ ਦੁਪੱਟਾ ਚਨੂਨ ਦਾ।
ਅੱਛਾ।
ਹਾਂ, ਕੱਟ ਵਰਕ ਦਾ ਦੁਪੱਟਾ।
ਤੇ
ਰੰਗ ਮਿਲ ਜਾਣਗੇ ਤੁਹਾਨੂੰ ਚਾਰ।
ਅੱਛਾ, ਚਾਰ ਰੰਗ।
ਹਾਂ, ਸੂਟ ਬਥੇਰੇ ਬਈ, ਆ ਨਿਗਾਹ ਮਰਵਾ ਦੇ ਇੱਧਰ ਬਈ।
ਨਾ ਫਿਰ ਬਾਈ ਯਾਰ, ਸ਼ਹਿਰਾਂ ਆਉਣ ਨੂੰ ਤਾਂ ਪੂਰਾ ਵਧੀਆ ਯਾਰ, ਸ਼ਹਿਰ 'ਚ ਤਾਂ ਨਾਲੇ ਐਡੀ ਦੂਰ ਜਾਂਦੇ ਆਂਗੇ, 100 150 ਦਾ ਤੇਲ ਫੂਕੀ ਜਾਂਦੇ ਆਂਗੇ।
ਆਹ ਦੇਖ, ਆਹ ਦੇਖ, ਆਹ ਸੂਟ। ਉਹੀ ਤਾਂ ਗੱਲ ਆ, ਹੁਣ ਤੁਹਾਨੂੰ ਪਿੰਡਾਂ 'ਚ ਬਥੇਰੇ ਸੂਟ ਮਿਲਿਆ ਕਰਨਗੇ, ਇਹ 'ਚ ਮਿਲਣਗੇ ਰੰਗ ਡਿਜ਼ਾਈਨ ਹੋਰ, ਕਢਾਈਆਂ ਹੋਰ ਮਿਲਣਗੀਆਂ ਇਹ 'ਚ।
ਹੈਂ? ਅੱਛਾ ਬਾਈ।
ਤੇ ਜੇ ਬਾਈ ਵੀਡੀਓ ਸ਼ੇਅਰ ਕਰਕੇ ਆਉਂਦਾ ਕੋਈ,
ਫਿਰ
ਉਹਨੂੰ ਡਿਸਕਾਊਂਟ ਕਰ ਦਾਂਗੇ ਬਈ।
ਮੰਨ ਲਾ।
ਦੇਖੋ ਬਈ, ਕਿਹੜਾ ਪਸੰਦ ਆ ਸੂਟ। ਤੁਹਾਨੂੰ ਸੂਟ ਸਾਰੇ ਖੋਲ ਕੇ ਦਿਖਾਤੇ। ਆਹ ਦੇਖੋ,
ਆ ਪੈਕ ਕਰ ਦੇ ਬਾਈ, ਤੇ ਇੱਕ ਇੱਕ ਹੋਰ ਕਰ ਦੇ ਆ ਨਾਲ ਪਿਆ ਜਿਹੜਾ।
ਕਰ ਦਿੰਦੇ, ਇੱਕ ਮਿੰਟ ਵੀਰੇ, ਕਰ ਦਿੰਦੇ। ਇੱਕ ਤਾਂ ਆਹ ਸੂਟ ਹੋ ਗਿਆ ਤੁਹਾਡਾ, ਠੀਕ ਆ, ਤੇ ਦੂਜਾ ਦੱਸੋ।
ਹਾਂ ਹਾਂ। ਹਾਂ। ਇੱਕ ਆ ਆ ਦਿਖਾ ਦੇ ਦੂਸਰਾ।
ਆਹ ਆਹ ਆ ਲਓ, ਆ ਲਓ, ਇਹ ਪ੍ਰਿੰਟ ਸੂਟ ਆ ਬਈ।
ਨਾ ਨਾ, ਉੱਪਰ ਪਿਆ ਜਮਾ। ਹਾਂ। ਇਹ ਹਾਂ, ਇਹ ਸੂਤੀ ਆ, ਇਹ ਘਰੇ ਘਰੇ ਪਾਉਣ ਵਾਸਤੇ ਆ।
ਹਾਂ, ਇਹ ਘਰੇ ਪਾਉਣ ਨੂੰ ਆ ਸੂਤੀ।
ਹਾਂ ਹਾਂ। ਅੱਛਾ, ਇਹਦੀ ਕੀਮਤ ਵੀ ਉਨੀ ਆ?
ਆ ਨਾਲ ਦੁਪੱਟਾ। ਇਹਦੀ ਘੱਟ ਹੈਗੀ।
ਅੱਛਾ, ਇਹ ਕਿੰਨੇ ਦਾ?
ਇਹ ਤੁਹਾਨੂੰ ਲੱਗ ਜੂਗਾ 300 ਦਾ।
ਅੱਛਾ।
ਹਾਂ,
ਹਾਂ, ਆ ਆ ਦੇ ਦੇ ਯਾਰ ਇੱਕ।
ਠੀਕ ਆ, ਲਿਆਓ। ਹਾਂ,
ਮੈਂ ਕਹਿਣਾ
ਕਰੀਏ?
ਹਾਂਜੀ।
ਸਟਾਰਟ ਕਰੋ।
ਹਾਂ।
ਹੋ ਗਏ ਬਾਈ?
ਹਾਂ ਬਈ, ਆਹ ਦੋ ਸੂਟ ਕਰਤੇ ਇਹਨਾਂ ਨੇ ਪੈਕ।
ਆ ਹੋ ਗਏ ਬਾਈ।
ਲੈ ਆਪਾਂ ਲੋਕੇਸ਼ਨ ਦੁਬਾਰੇ ਫੇਰ ਦੱਸ ਦਈਏ ਬਾਈ। ਪਿੰਡ ਕੋਟ ਧਰਮੂ, ਨੇੜੇ ਡੇਰਾ ਬਾਬਾ ਵੀਰਮਦਾਸ। ਇਹ ਨਾ ਸੋਚੋ ਵੀ ਥੋੜਾ ਜਿਹਾ ਕੱਪੜਾ ਵਧੇਰਾ ਸੈਟਅਪ ਕਰਨ ਵਾਲਾ, ਕੋਈ ਗੱਲ ਨਹੀਂ।
ਇਧਰ ਵੀ
ਪਾਰਸਲ ਹਜੇ ਖੋਲਣ ਵਾਲੇ ਪਏ ਆ ਬਈ।
ਜੇ ਕਿਸੇ ਨੇ ਬਾਈ ਸੂਟ ਵਿਆਹ ਸ਼ਾਦੀਆਂ ਵਾਸਤੇ, ਭੈਣ ਭਾਈ ਨੂੰ ਦੇਣ ਵਾਸਤੇ ਇੱਥੋਂ ਲਿਆ ਸਕਦੇ ਹੋਗੇ।
ਤੁਸੀਂ ਇੱਕ ਤਾਂ ਕੱਪੜੇ ਦੀ ਕੁਆਲਿਟੀ ਦੇਖ ਕੇ ਆਉਂਗੇ, ਦੂਜਾ ਕੱਪੜੇ ਦਾ ਰੇਟ ਦੇਖ ਕੇ ਆਉਂਗੇ, ਕੰਪੇਅਰ ਕਰ ਲਿਓ ਜਿੱਥੇ ਮਰਜ਼ੀ।
ਬਹੁਤ ਵਧੀਆ ਸੂਟ ਹੈਗਾ ਤੇ
ਸਾਰਾ ਨਵਾਂ ਮਾਲ ਮਿਲੂ ਬਈ ਤੁਹਾਨੂੰ,
ਬਹੁਤ
ਠੀਕ ਹੈ ਜੀ।
ਫਰੈਸ਼ ਮਾਲ।
ਵਧੀਆ ਬਾਈ। ਨਾਲੇ ਬੰਦਾ ਵੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਬਾਈ।
ਬਹੁਤ ਵਧੀਆ ਹੈਗਾ ਜਿਹੜਾ ਦੁਕਾਨਦਾਰ ਹੈਗਾ
ਕੋਈ ਗੱਲ ਨਹੀਂ ਬਾਈ, ਜਿਹੜਾ ਬੰਦਾ ਸ਼ੇਅਰ ਕਰਕੇ ਆਊਗਾ ਬਾਈ ਯਾਰ, ਉਹਦੇ ਵਾਸਤੇ ਸਪੈਸ਼ਲ ਡਿਸਕਾਊਂਟ ਹੋਊਗਾ।
ਚੱਕ ਬਾਈ, ਆ ਇੰਨਾ ਆਫਰ ਦੇਤਾ ਤੁਹਾਨੂੰ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਹੋਰ ਵੀ ਫਾਇਦਾ ਕੀਤਾ ਜਾਊਗਾ ਵੀਰੇ। ਬਾਕੀ ਨਵਾਂ ਕੰਮ ਹੈ ਤੇ ਬਾਕੀ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਤੁਹਾਨੂੰ ਕੁਆਲਿਟੀ ਬਹੁਤ ਵਧੀਆ ਮਿਲੂਗੀ। ਧੰਨਵਾਦ ਜੀ।
ਇੱਥੋਂ ਦੀ।